ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਆ?
ਕਾਹਦੇ ਤੇ ਸੁਝਾਅ ਦੇਣਾ? ਮੈਂ ਕਹਿੰਦਾ ਵੀ ਮੇਰੀ ਕਹੀ ਲੈ ਲਾ ਤੇ ਮੇਰੀ ਹੈਲਪ ਕਰਾ, ਇਹੀ ਸੁਝਾਅ।
ਅੱਜ ਕੱਲ੍ਹ ਆ ਮਈ ਜੂਨ ਦੇ ਮਹੀਨਿਆਂ 'ਚ ਤਾਂ ਜੱਟਾਂ ਦੇ ਰੰਗ ਬਦਲ ਜਾਂਦੇ ਆ, ਰੰਗ ਵਟਾ ਜਾਂਦੇ, ਧੁੱਪਾਂ ਨਾਲ ਕਾਲੇ ਕਾਲੇ ਹੋ ਜਾਂਦੇ ਆ, ਸਿਆਣ ਵੀ ਨਹੀਂ ਆਉਂਦੀ ਜੋ ਕਿਤੇ ਰਿਸ਼ਤੇਦਾਰੀ 'ਚ ਜਾਂਦੇ ਆ ਵੀ ਇਹ ਇਹ ਉਹੀ ਬੰਦਾ ਗਾ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਤੇ ਭੈਣਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਪਿਛਲੇ ਵਲੌਗ ਆਪਣੇ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਧੀਆ ਕਮੈਂਟ ਕੀਤੇ ਮੈਨੂੰ, ਬਹੁਤ ਧੰਨਵਾਦ ਸਾਰੇ ਵੀਰਾਂ ਤੇ ਭੈਣਾਂ ਦਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲਾ ਵਲੌਗ ਵੀ ਵਧੀਆ ਲੱਗੂਗਾ। ਤੇ ਅੱਜ ਮੈਂ ਆਈ ਸੀ ਖੇਤ ਚਾਹ ਲੈ ਕੇ, ਤੇ ਮੌਸਮ ਹੋਇਆ ਪਿਆ ਅੱਜ ਮੀਂਹ ਦਾ, ਠੰਡ ਜੀ ਸੀਗੀ ਤੇ ਮੈਂ ਕਿਹਾ ਮੈਂ ਅੱਜ ਜਾਵਾਂ, ਧੁੱਪ ਹੈ ਨਹੀਂ ਸੀਗੀ, ਮੈਂ ਚੱਲ ਚਾਹ ਫੜਾਇਆ ਮੈਂ, ਨਾਲੇ ਆਪਾਂ ਖੇਤ ਗੇੜਾ ਮਾਰੇ ਅੱਗੇ। ਇਹ ਆਏ ਹੋਏ ਸੀਗੇ ਪਨੀਰੀ ਬੀਜਣ ਬਾਸਮਤੀ ਦੀ, ਐਤਕੀ ਆਪਾਂ ਬਾਸਮਤੀ ਲਾਵਾਂਗੇ ਹੁਣ ਮੂੰਗੀ ਵੱਢ ਕੇ। ਗਰਮੀ ਦੋ ਤਿੰਨ ਦਿਨ ਹੋ ਗਏ ਸੀ ਬਹੁਤ ਜ਼ਿਆਦਾ ਹੋਈ ਪਈ ਸੀਗੀ ਤੇ ਅੱਜ ਸਵੇਰ ਦਾ ਸੂਰਜ ਨਹੀਂ ਨਿਕਲਿਆ, ਅੱਜ ਮੀਂਹ ਦਾ ਮੌਸਮ ਹੋਇਆ ਪਿਆ ਗਾ। ਤੇ ਆਏ ਸੀ ਇਹ ਪਨੀਰੀ ਬੀਜਣ। ਹੁਣ ਆਪਣੇ ਮੋਟਰ ਲੱਗੀ ਆ ਸੋਲਰ ਵਾਲੀ, ਤੇ ਹੁਣ ਦੋ ਚਿੱਤਾ ਚਿੱਤ ਹੋਇਆ ਪਿਆ ਵੀ ਨਾ ਤਾਂ ਜੀ ਕਰਦਾ ਪਨੀਰੀ ਬੀਜਣ ਨੂੰ ਵੀ ਕਿਤੇ ਮੀਂਹ ਨਾ ਆ ਜੇ, ਤੇ ਉੱਤੋਂ ਜੇ ਹੁਣ ਬੀਜਦੇ ਆ ਤੇ ਮੀਂਹ ਤੋਂ ਵੀ ਡਰ ਲੱਗਦਾ, ਤੇ ਇੱਕ ਸੋਲਰ ਵਾਲੀ ਮੋਟਰ ਆ ਉਹ ਵੀ ਨਹੀਂ ਚੱਲਦੀ। ਹੁਣ ਕਰੀਏ ਤਾਂ ਕਰੀਏ ਕੀ, ਹੁਣ ਸਮਝ ਨਹੀਂ ਆਉਂਦਾ, ਦੋ ਚਿੱਤੀ ਚਿੱਤ ਹੋਇਆ ਪਿਆ। ਹੁਣ ਪਹਿਲਾਂ ਇਹ ਲੱਗੇ ਪਏ ਸੀਗੇ, ਵੱਟਾਂ ਵੁੱਟਾਂ ਬਣਾ ਲਈਆਂ, ਸਾਰਾ ਕੰਮ ਕੰਪਲੀਟ ਕਰੀ ਬੈਠੇ ਆ। ਹੁਣ ਮੀਂਹ ਨੂੰ ਉਡੀਕਦੇ ਆ ਵੀ ਜੇ ਮੀਂਹ ਆਉਣਾ ਤਾਂ ਰੱਬਾ ਪਾਉਣਾ ਤਾਂ ਪਾ ਦੇ, ਨਹੀਂ ਤਾਂ ਧੁੱਪ ਕੱਢ ਦੇ, ਸਾਡੀ ਮੋਟਰ ਚੱਲ ਪਏ, ਅਸੀਂ ਪਨੀਰੀ ਬੀਜ ਲਈਏ। ਨਿੱਤ ਨਿੱਤ ਆਉਣਾ ਵੀ ਔਖਾ ਹੋ ਜਾਂਦਾ ਗਾ। ਹੁਣ ਸਵੇ- ਹੁਣ ਆਏ ਆ, ਸ਼ਾਮ ਨੂੰ ਫੇਰ ਜੇ ਧੁੱਪ ਨਿਕਲ ਆਈ ਤਾਂ ਫੇਰ ਆਉਣਾ ਪਊਗਾ ਸੋਲਰ ਚਲਾਉਣ। ਹੁਣ ਸ਼ਹਿਰੋਂ ਚੱਲ ਕੇ ਆਉਣਾ ਵੀ ਔਖਾ ਹੋ ਜਾਂਦਾ। ਇੰਨੀ ਰੱਬ ਨੇ ਗਰਮੀ ਕੀਤੀ ਨਾ ਐਤਕੀ ਤਾਂ ਵੀ ਬਹੁਤ ਜ਼ਿਆਦੇ। ਐਤਕੀ ਪਸ਼ੂ ਰੱਖ ਲਏ ਤੇ ਪਸ਼ੂ ਵੀ ਹੁਣ ਬਿਮਾਰ ਹੋਈ ਜਾਂਦੇ ਆ। ਐਤਕੀ ਉਹਨਾਂ ਨੂੰ ਫੁਹਾਰੇ ਵੀ ਲਾਤੇ ਆ, ਫੇਰ ਵੀ ਨਹੀਂ। ਹੁਣ ਇੱਕ ਗਾਂ ਫੇਰ ਹੁਣ ਬਿਮਾਰ ਹੋਈ ਪਈ ਆਪਣੀ ਜਰਸੀ, ਤੇ ਪਹਿਲਾਂ ਦੂਜੀ ਹੋ ਗਈ ਸੀਗੀ ਐਚ ਐਫ, ਤੇ ਉਹ ਹੁਣ ਠੀਕ ਹੋਈ ਤੇ ਹੁਣ ਜਰਸੀ ਬਿਮਾਰ ਹੋਈ ਪਈ ਆ। ਗਰਮੀ ਬਹੁਤ ਜ਼ਿਆਦਾ ਹੋ ਗਈ, ਦੁੱਧ ਵੀ ਹੁਣ ਘਟ ਗਈਆਂ ਗਾ, ਦੋਨੇ ਗਾਈਆਂ ਦੁੱਧ ਘਟ ਗਈਆਂ, ਤੇ ਜਰਸੀ ਵੀ ਆਪਣੀ ਹੁਣ ਢਿੱਲੀ ਹੋਈ ਪਈ ਆ, ਹੁਣ ਉਹ ਵੀ ਗਰਮੀ ਲੱਗ ਗਈ। ਗਾਈਆਂ ਹੀ ਵਿਚਾਰੀਆਂ ਕੀ ਕਰਨ, ਗਰਮੀ ਹੋਈ ਜ਼ਿਆਦਾ ਪਈ ਆ। ਅੱਜ ਕੱਲ੍ਹ ਤਾਂ ਕਹਿ ਦਿੰਦੇ ਆ ਕਿ ਅੱਖਾਂ 'ਚ ਦੁੱਧ ਸੁੱਕ ਜਾਂਦਾ, ਤੇ ਉਹ ਤਾਂ ਫੇਰ ਵਿਚਾਰੇ ਪਸ਼ੂ ਆ। ਪਰ ਆਪਾਂ ਪ੍ਰਬੰਧ ਤਾਂ ਪੂਰਾ ਕਰ ਲਿਆ, ਫਿਰ ਵੀ ਗਰਮੀ ਜਿਹੜੀ ਉਹ ਤਾਂ ਗਰਮੀ ਮਨਾਉਣੀ ਆ ਪਸ਼ੂ ਨੇ ਤਾਂ, ਜਾਨਵਰ ਨੇ। ਹੁਣ ਆਪਾਂ ਨੂੰ ਵੀ ਤਾਂ ਗਰਮੀ ਲੱਗਦੀ ਆ, ਤੇ ਔਖਾ ਬਹੁਤ ਹੋ ਜਾਂਦਾ ਗਰਮੀ ਦੇ ਵਿੱਚ। ਮੈਂ ਸੋਚਦੀ ਸੀ ਵੀ ਅੱਜ ਆਪਾਂ ਵਲੌਗ ਨਹੀਂ ਬਣਾਉਣਾ, ਪਰ ਮੈਨੂੰ ਅੱਜ ਮਜਬੂਰ ਹੋ ਕੇ ਇਹ ਵਲੌਗ ਬਣਾਉਣਾ ਪਿਆ। ਇੱਥੇ ਆ ਕੇ ਬੈਠੀ ਨੇ ਮੇਰੇ ਦਿਮਾਗ 'ਚ ਆਈ ਵੀ ਮੈਂ ਗੱਲ ਸ਼ੇਅਰ ਕਰਾਂ। ਗੱਲ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨੀ ਹੈ ਕਿ ਆਪਾਂ ਸੋਚਦੀਆਂ ਘਰੇ ਜਨਾਨੀਆਂ ਵੀ ਆਪਾਂ ਨੂੰ ਕੰਮ ਬਹੁਤ ਹੁੰਦੇ ਆ ਘਰਿਆਂ ਦੇ ਵਿੱਚ, ਵੀ ਆਪਾਂ ਕੰਮ ਕਰਦੀਆਂ ਸਾਰਾ ਦਿਨ, ਬੱਚੇ ਸੰਭਾਲਦੀਆਂ, ਘਰੇ ਪਸ਼ੂ ਡੰਗਰ ਵੀ ਸੰਭਾਲਦੀਆਂ ਕਈ ਮੇਰੇ ਵਰਗੀਆਂ ਭੈਣਾਂ ਜਿਨ੍ਹਾਂ ਨੇ ਪਸ਼ੂ ਰੱਖੇ ਹੋਏ ਆ, ਤੇ ਕਈ ਵਿਚਾਰੀਆਂ ਜਿਨ੍ਹਾਂ ਦੇ ਨਹੀਂ ਪਸ਼ੂ ਹੈਗੇ ਫਿਰ ਵੀ ਚਲੋ ਉਹਨਾਂ ਨੇ ਬੱਚੇ ਵੀ ਸੰਭਾਲਣੇ, ਘਰ ਦਾ ਵੀ ਕੰਮ ਧੰਦਾ ਕਰਦੀਆਂ ਗਾ। ਪਰ ਆਪਾਂ ਨੂੰ ਐਂ ਲੱਗਦਾ ਵੀ ਆਪਾਂ ਬਹੁਤ ਕੰਮ ਕਰਦੇ ਹਾਂ। ਜਿੱਥੋਂ ਤੱਕ ਕਿ ਮੈਂ ਅੰਦਾਜ਼ਾ ਲਾਇਆ ਕਿ ਜਿਹੜੇ ਵਾਹੀ ਕਰਦੇ ਆ ਨਾ ਵੀਰ, ਉਹਨਾਂ ਦਾ ਬਹੁਤ ਜ਼ਿਆਦਾ ਔਖਾ ਗਾ। ਆਹ ਮਈ ਜੂਨ ਦੇ ਦੋ ਤਿੰਨਾਂ ਮਹੀਨਿਆਂ ਦੇ ਵਿੱਚ ਤਾਂ ਇੱਕ ਤਾਂ ਝੋਨੇ ਦਾ ਟਾਈਮ ਆ ਜਾਂਦਾ, ਇੱਕ ਉੱਤੋਂ ਗਰਮੀ ਹੁੰਦੀ ਆ। ਛੋਟੇ ਜ਼ਿਮੀਂਦਾਰ ਦਾ ਬਾਹਲਾ ਔਖਾ ਗਾ ਜਿਹੜੇ ਕੋਲੇ ਘੱਟ ਜ਼ਮੀਨ ਆ। ਜਿਹਦੇ ਕੋਲ ਜ਼ਿਆਦਾ ਚਲੋ ਉਹ ਤਾਂ ਖੇਤੀਬਾੜੀ ਦੇ ਸੰਦ ਸੱਪੇ ਉਹਨਾਂ ਦੇ ਘਰ ਤਾਂ ਹੁੰਦੇ ਹੀ ਆ ਸਾਰੇ, ਉਹਨਾਂ ਨੂੰ ਫੇਰ ਸੌਖਾ ਹੋ ਜਾਂਦਾ, ਉਹ ਕਈ ਬੰਦਾ ਵੀ ਲਾ ਲੈਂਦੇ ਆ, ਚਲੋ ਉਹਨਾਂ ਨੂੰ ਫੇਰ ਵੀ ਕੋਈ ਹੈਲਪ ਹੋ ਜਾਂਦੀ ਆ, ਆਪ ਕਿਤੇ ਸਾਹ ਲੈ ਲੈਂਦੇ ਆ। ਪਰ ਜਿਹੜਾ ਜ਼ਿਮੀਂਦਾਰ ਹੈਗਾ ਕੋਈ ਪੰਜਾਂ ਚਾਰਾਂ ਕਿੱਲਿਆਂ ਵਾਲਾ, ਉਹਦਾ ਬਾਹਲਾ ਔਖਾ ਹੋ ਜਾਂਦਾ ਗਾ। ਉਹਨੇ ਆਪ ਹੀ ਹੱਥੀਂ ਮਿਹਨਤ ਕਰਕੇ ਸਾਰਾ ਘਰ ਪਾਲਣਾ ਹੁੰਦਾ ਗਾ। ਅੱਜ ਕੱਲ੍ਹ ਮਈ ਜੂਨ ਦੇ ਮਹੀਨਿਆਂ 'ਚ ਤਾਂ ਜੱਟਾਂ ਦੇ ਰੰਗ ਬਦਲ ਜਾਂਦੇ ਆ, ਰੰਗ ਵਟਾ ਜਾਂਦੇ, ਧੁੱਪਾਂ ਨਾਲ ਕਾਲੇ ਕਾਲੇ ਹੋ ਜਾਂਦੇ ਆ, ਸਿਆਣ ਵੀ ਨਹੀਂ ਆਉਂਦੀ ਜੋ ਕਿਤੇ ਰਿਸ਼ਤੇਦਾਰੀ 'ਚ ਜਾਂਦੇ ਆ ਵੀ ਯਾਰ ਇਹ ਉਹੀ ਬੰਦਾ ਗਾ। ਪਰ ਕੀ ਕਰਨਾ ਹੁਣ, ਮਜਬੂਰੀਆਂ, ਕੰਮ ਤਾਂ ਕਰਨਾ ਹੀ ਪੈਂਦਾ ਗਾ। ਹੁਣ ਧੁੱਪ ਛਾਂ ਥੋੜ੍ਹਾ ਦੇਖੀ ਜਾਂਦੀ ਆ, ਹੁਣ ਘਰ ਵੀ ਪਾਲਣੇ ਹੁੰਦੇ ਬੰਦਿਆਂ ਨੇ। ਆਪਣੇ ਵਰਗੀਆਂ ਤਾਂ ਘਰੇ ਬੈਠੀਆਂ ਕਹਿ ਦਿੰਦੀਆਂ ਵੀ ਆਹ ਲੈ ਆਈ, ਆਹ ਲੈ ਆਈ, ਆਰਡਰ ਮਾਰਨਾ ਹੁੰਦਾ ਗਾ। ਪਰ ਹੁਣ ਬੰਦੇ ਨੂੰ ਫਿਕਰ ਹੁੰਦਾ ਗਾ ਵੀ ਆਪਾਂ ਕੰਮ ਕਰਾਂਗੇ ਤਾਂ ਫੇਰ ਹੀ ਕੋਈ ਘਰੇ ਬੱਚਿਆਂ ਦੀਆਂ ਵੀ ਫੀਸਾਂ ਭਰਨੀਆਂ ਹੁੰਦੀਆਂ, ਸਾਰਾ ਕਾਰੋਬਾਰ ਬੰਦਿਆਂ ਦੇ ਸਿਰ 'ਤੇ ਹੀ ਹੁੰਦਾ ਗਾ। ਅਤੇ ਕੰਮ ਬਹੁਤ ਜ਼ਿਆਦਾ ਔਖਾ ਗਾ। ਜਿਹੜਾ ਕੋਈ ਗਰੀਬ ਗੁਰਬਾ ਵਿਚਾਰੇ ਝੋਨਾ ਲਾਉਂਦੇ ਆ, ਉਹਨਾਂ ਨੂੰ ਤਾਂ ਹੁਣ ਉਹੀ ਗੱਲ ਵੀ ਆ ਜਾਂਦੀ ਆ, ਢਿੱਡ ਵਾਸਤੇ ਸਾਰਾ ਕੁਛ ਕਰਨਾ ਪੈਂਦਾ ਨਾ। ਪਰ ਮਜਬੂਰੀ ਆ, ਮਜਬੂਰੀ ਕਰਕੇ ਸਭ ਨੂੰ ਹੱਥ ਪੱਲਾ ਮਾਰਨਾ ਹੀ ਪੈਂਦਾ ਗਾ। ਮੇਰੇ ਕੋਲੇ ਦੁਕਾਨ 'ਤੇ ਆਉਂਦੇ ਆ ਕਈ ਵੀਰ ਝੋਨਾ ਲਾ ਕੇ, ਤੇ ਵਿਚਾਰਿਆਂ ਦੇ ਐਡੇ ਐਡੇ ਪੈਰ ਲਿਬੜੇ ਹੁੰਦੇ ਆ। ਕਈਆਂ ਦੇ ਤਾਂ ਹੁਣ ਦਵਾਈ ਪਾ ਦਿੰਦੇ ਆ ਝੋਨਿਆਂ ਦੇ ਵਿੱਚ ਲਾਉਣ ਤੋਂ ਪਹਿਲਾਂ ਹੀ, ਤੇ ਉਹਨਾਂ ਦੇ ਪੈਰ ਖਰਾਬ ਹੋ ਜਾਂਦੇ ਆ। ਬਹੁਤ ਔਖਾ ਹੋ ਜਾਂਦਾ ਉਹਨਾਂ ਨੂੰ, ਕੰਮ ਵੀ ਕਰਨਾ ਪੈਂਦਾ ਤੇ ਉਵੇਂ ਪੈਰ ਵੀ ਵਿਚਾਰਿਆਂ ਦੇ ਦੁਖਦੇ ਹੁੰਦੇ ਆ। ਦੁੱਧ ਲੈਣ ਆਉਂਦੇ ਸ਼ਾਮ ਨੂੰ ਤੇ ਮਸਾਂ ਤੁਰਦੇ ਆ, ਉਹ ਕਹਿੰਦਾ ਤੋਂ ਤਾਂ ਤੁਰਿਆ ਨਹੀਂ ਜਾਂਦਾ ਗਾ। ਤੇ ਅੱਜ ਤੁਹਾਨੂੰ ਦਿਖਾਉਣੀ ਆ ਆਪਣੇ ਵਾਲੇ ਦਾ ਹਾਲ ਵੀ, ਵਿਚਾਰਾ ਐਂ ਮੁੜਕੋ ਮੁੜਕੀ ਹੋਇਆ ਪਿਆ ਗਾ, ਤੇ ਵੀ ਮੈਂ ਵੇਖ ਕੇ ਧੰਨ ਹੋ ਗਈ ਉਹਨੂੰ ਵੀ ਇੰਨਾ ਦੁਖੀ ਹੋਈ ਜਾਂਦਾ ਉਹਦਾ। ਪਨੀਰੀ ਬੀਜਣੀ ਉਹਨੇ, ਪਹਿਲਾਂ ਉਹਨੇ ਵੱਟਾਂ ਪਾਈਆਂ, ਫਿਰ ਉਹਨੇ ਹੁਣ ਛਿੱਟਾ ਦੇਣਾ ਗਾ, ਤੇ ਵੀ ਸਾਰਾ ਥਾਂ ਉਹਨੇ ਕੰਪਲੀਟ ਕਰ ਲਿਆ। ਤੇ ਉੱਤੋਂ ਹੁਣ ਰੱਬ ਨਹੀਂ ਝਾਕਦਾ ਗਾ ਵੀ ਰੱਬਾ ਹੁਣ ਤੂੰ ਮੀਂਹ ਪਾਤਾ ਤਾਂ ਮੇਰੀ ਪਨੀਰੀ ਦਾ ਬੀਜ ਐਡਾ ਮਹਿੰਗਾ ਤੇ ਹੁਣ ਉਹ ਵੀ ਖਰਾਬ ਕਰ ਦੇਂਗਾ, ਤੇ ਜਾਂ ਤਾਂ ਤੂੰ ਧੁੱਪ ਕੱਢ ਦੇ ਤੇ ਅਸੀਂ ਸੋਲਰ ਚਲਾਈਏ ਮੋਟਰ ਤੇ ਆਪਦਾ ਅਸੀਂ ਪਨੀਰੀ ਬੀਜ ਕੇ ਬੇਫਿਕਰ ਹੋ ਜਾਈਏ। ਤੇ ਹੁਣ ਐ ਮਨ ਡੋਲੀ ਜਾਂਦਾ ਉਹਦਾ ਵੀ ਹੁਣ ਮੈਂ ਕੀ ਕਰਾਂ, ਪਨੀਰੀ ਬੀਜਾਂ ਕਿ ਨਾ ਬੀਜਾਂ, ਵੀ ਉੱਤੋਂ ਜੇ ਮੀਂਹ ਪੈ ਗਿਆ ਤਾਂ ਉਹ ਬੀਜ ਘੁੱਟਿਆ ਜਾਊਗਾ, ਉੱਤੋਂ ਮੀਂਹ ਨਾਲ ਨੱਪਿਆ ਜਾਣਾ, ਫਿਰ ਬੀਜ ਖਰਾਬ ਹੋ ਜਾਂਦਾ, ਅੱਧ ਪਚੱਧ ਉੱਗਰਦਾ ਗਾ। ਹੁਣ ਮਨ ਦੋ ਚਿੱਤਾਂ 'ਚ ਹੋਇਆ ਪਿਆ। ਤੇ ਅੱਜ ਤੁਹਾਨੂੰ ਦਿਖਾਉਣੇ ਆ ਵੀ ਮੇਰੇ ਵਾਲੇ ਦਾ ਕੀ ਹਾਲ ਹੋਇਆ ਪਿਆ ਗਾ, ਵਿਚਾਰਾ ਬਹੁਤ ਦੁਖੀ ਹੋਈ ਜਾਂਦਾ ਗਾ ਕੰਮ ਕਰਦਾ। ਹੁਣ ਆਪਾਂ ਲਾਉਣਾ ਸਤਾਰਾਂ ਅਠਾਰਾਂ ਇੱਥੇ ਬਾਸਮਤੀ ਦੀ ਪਨੀਰੀ ਬੀਜਣੀ ਆ। ਆਹ ਬਣਾਤੀਆਂ ਵੱਟਾਂ, ਆਹ ਥਾਂ ਬਣਾਇਆ ਪਿਆ ਆਪਣਾ, ਦੇਖੋ ਆਹ ਧੁੱਪੇ ਸਾਰਾ ਇਹਨਾਂ ਨੇ ਆ ਕੇ ਹੁਣ ਬਣਾਇਆ, ਤਾਂ ਵੱਜਿਆ ਪਿਆ ਗਾ। ਧੁੱਪ ਤਾਂ ਵੈਸੇ ਬੱਦਲਾਂ ਜਿਹਿਆਂ ਦੇ ਵਿੱਚ ਹੁਣ ਨਿਕਲਦੀ ਮਾੜੀ ਮਾੜੀ।
ਆਹ ਦੇਖੋ, ਆਹ ਨਾਲ ਪਈ ਦੇ ਆਹ ਬਣਾਇਆ ਪਿਆ। ਤੇ ਆਜੋ ਮੈਂ ਤੁਹਾਨੂੰ ਦਿਖਾਉਣੀ ਆ। ਤੇ ਸਰਦਾਰ ਜੀ ਸਾਡੇ ਹੋਏ ਪਏ ਆ ਮੁੜਕੋ ਮੁੜ ਕੇ। ਬਹੁਤ ਔਖਾ ਗਾ, ਬਹੁਤ ਔਖਾ ਕੰਮ ਕਰਨਾ ਖੇਤਾਂ ਦੇ ਵਿੱਚ। ਆਪਣੇ ਵਰਗੀਆਂ ਤਾਂ ਫੇਰ ਹਜੇ ਪੱਖਿਆਂ ਦੀ ਹਵਾ ਲੈ ਲੈਂਦੀਆਂ ਗਾ, ਕੰਮ ਕਰਦਿਆਂ ਕਰਦਿਆਂ ਬਹਿ ਜਾਂਦੀਆਂ, ਚਲ ਹਵਾ ਲੈ ਕੇ ਫੇਰ ਫੇਰ ਕੰਮ ਲੱਗ ਜਾਈਦਾ। ਪਰ ਜਿਹੜੇ ਮੇਰੇ ਵੀਰ ਖੇਤਾਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਵਾਸਤੇ ਬਹੁਤ ਜ਼ਿਆਦਾ ਔਖਾ ਗਾ। ਆਹ ਦੇਖੋ, ਆਪਣੇ ਸਰਦਾਰ ਜੀ ਲੱਗੇ ਪਏ ਆ ਇੱਧਰ। ਕਿਵੇਂ
ਬੋਲਿਆ ਨਹੀਂ ਜਾਂਦਾ।
ਬੋਲਿਆ ਨਹੀਂ ਜਾਂਦਾ? ਹਾਏ ਹਾਏ, ਕਹਿੰਦੇ ਬੋਲਿਆ ਨਹੀਂ ਜਾਂਦਾ ਗਾ, ਸਾਹ ਚੜਿਆ ਪਿਆ ਉਹਨਾਂ ਨੂੰ। ਐ ਵੀ ਫਟਾਫਟ ਕੰਮ ਨਿਬੇੜਦੇ ਆ, ਫਿਰ ਜੇ ਧੁੱਪ ਨਿਕਲ ਆਈ ਤਾਂ ਮੋਟਰ ਚੱਲ ਪੂਗੀ ਆਪਣੀ। ਹੁਣ ਬੱਦਲਾਂ ਦੇ ਵਿੱਚ ਧੁੱਪ ਨਹੀਂ, ਮੋਟਰ ਚੱਲਦੀ ਨਹੀਂ ਇਹ।
ਉਹਦਾ ਚੂਹੇ ਨੇ ਲਹੂ ਪੀ ਲਿਆ ਯਾਰ, ਸਾਰੇ ਵਾਟੀ ਪੋਲੀ ਕਰ ਰੱਖੀ।
ਚੂਹੇ ਤਾਂ ਹੀ ਆ ਫਿਰ ਖੇਤਾਂ ਦੇ ਵਿੱਚ। ਆਹ ਸਪਰੇਅ ਮਾਰਨ ਵਾਲੀ ਹੋਈ ਪਈ ਆ ਘਾਹ ਦੇ ਉੱਪਰ।
ਮਾਰਾਂਗੇ ਹੁਣ,
ਹਾਂ, ਹੁਣ ਸਪਰੇਅ ਮਾਰ ਦਿਓ।
ਮੀਂਹ ਦਾ ਮੌਸਮ ਜਿਹਾ ਹੋਇਆ ਪਿਆ ਨਾ।
ਲੁੱਕ ਬਣੀ ਪਈ ਹੈ ਨਾ ਇਹਦੇ ਵਿੱਚ, ਚੂਹੇ ਵੜ ਜਾਂਦੇ ਆ। ਹੋਰ
ਹੋਰ ਮੰਦੇ ਹਾਲ ਜ਼ਿੰਦਗੀ।
ਚਾਹ ਪੀ ਕੇ ਤਾਂ ਉਦਾਂ ਹੀ ਮੁੜਕੋ ਮੁੜ ਕੇ ਹੋ ਜਾਊਗੀ ਹਨਾ।
ਚਾਹ ਕਿੱਥੇ ਲੰਘਦੀ ਹੈ, ਪਾਣੀ ਪੀ ਜਾਂਦੇ ਉਹਨਾਂ ਹੀ ਨਿਕਲ ਜਾਂਦਾ।
ਨਹੀਂ ਆ ਫਿਰ
ਮੁੜ ਕੇ ਗਿੱਟਿਆਂ ਥਾਈਆਂ ਨਾ ਚੋਈ ਜਾਂਦਾ ਸਾਰਾ। ਬਹੁਤ ਜ਼ਿਆਦਾ ਤਾਪ ਜਿਹਾ ਪਿਆ।
ਪਾਣੀ। ਗਰਮੀ ਹੋਈ ਬਹੁਤ ਜ਼ਿਆਦਾ ਪਈ ਆ। ਹੋਰ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਆ?
ਕਾਹਦੇ ਤੇ ਸੁਝਾਅ ਦੇਣਾ? ਮੈਂ ਕਹਿੰਦਾ ਵੀ ਮੇਰੀ ਕਹੀ ਲੈ ਲਾ ਤੇ ਮੇਰੀ ਹੈਲਪ ਕਰਾ, ਇਹੀ ਸੁਝਾਅ।
ਨਾ ਦੇਖ ਲਓ, ਮੈਨੂੰ ਕਹਿੰਦੇ ਵੀ ਤੁਸੀਂ ਕਹੀ ਲੈ ਲਓ ਤੇ ਮੇਰੀ ਹੈਲਪ ਕਰਾ ਦਿਓ, ਤੇ ਮੈਥੋਂ ਦੱਸ ਕਹੀ ਦਾ ਮੈਂ ਕੰਮ ਨਹੀਂ ਨਾ ਕਰ ਸਕਦੀ ਗੀ। ਚਲੋ ਹੋਵੇ ਪਾਣੀ ਪੂਣੀ ਵਾਲਾ ਕੋਈ ਬੰਨ ਮੂੰਹਾਂ ਲਾਉਣਾ ਹੋਵੇ, ਉਹ ਤਾਂ ਮੈਂ ਲਾ ਦਿੰਦੀ ਆ।
ਉਹ ਕਹਿੰਦੇ ਤੁਸੀਂ ਕਿਹੜਾ ਕੰਮ ਕਰਦੇ ਆ ਘਰੇ, ਲੈ ਖੇਤੋਂ ਹੀ ਆਏ।
ਨਹੀਂ, ਕੰਮ ਤਾਂ ਕਰਦੇ ਆ, ਐ ਤਾਂ ਨਹੀਂ ਕੰਮ ਨਹੀਂ ਕਰਦੇ ਗੇ। ਬੰਨ ਮੂੰਹਾਂ ਤਾਂ ਚੱਲ ਮੇਰੇ ਵਰਗੀ ਲਾ ਦੇਵੇ। ਆ ਹੁਣ ਇੰਨਾ ਪੱਕਾ ਜਿਹੜਾ ਥਾਂ ਖਾਲੀ ਬਣਾਉਣੀ, ਇਹ ਕਿਤੇ ਮਾੜੀ ਮੋਟੀ ਗੱਲ ਆ? ਦੇਖੋ, ਇਹ ਤਾਂ ਪੱਟੇ ਤੋਂ ਨਹੀਂ ਪੱਟਿਆ ਜਾਂਦਾ ਗਾ।
ਕਰੜਾ ਪਿਆ ਥਾਂ ਬਾਬਾ।
ਹਾਂ, ਕਹੀਂ ਇਹ ਤਾਂ ਮੈਥੋਂ ਕਿੱਥੋਂ ਪੱਟਿਆ ਜਾਊਗਾ, ਇਹ ਕੰਮ ਮੇਰੇ ਵੱਸ ਦਾ ਨਹੀਂ ਗਾ, ਨਹੀਂ ਤਾਂ ਮੈਂ ਕਰ ਲੈਂਦੀ। ਮੈਂ ਮੇਰੀਆਂ ਭੈਣਾਂ ਨੂੰ ਇਹੀ ਸੁਝਾਅ ਦੇਣਾ ਚਾਹੁੰਦੀ ਆ ਕਿ ਨਾ ਲੜਿਆ ਕਰੋ। ਜਦੋਂ ਬੰਦਾ ਖੇਤੋਂ ਆਉਂਦਾ ਨਾ, ਅੱਕਿਆ ਥੱਕਿਆ ਆਉਂਦਾ, ਪਹਿਲਾਂ ਤਾਂ ਇਹਨਾਂ ਨੂੰ ਪਾਣੀ ਦੇ ਦੋ ਤਿੰਨ ਗਲਾਸ ਫੜਾਇਆ ਕਰੋ, ਤੇ ਪਰ ਲੜਿਆ ਨਾ ਕਰੋ ਇਹਨਾਂ ਨਾਲ। ਵਿਚਾਰਾ ਬਹੁਤ ਦੁਖੀ ਹੋ ਕੇ ਆਉਂਦੇ ਆ ਇਹ। ਨਾ ਲੜਿਆ ਕਰੋ ਭੈਣੋ, ਨਾ ਲੜਿਆ ਕਰੋ, ਨਾ ਲੜਿਆ ਕਰੋ ਇਹਨਾਂ ਨਾਲ। ਇਹਨਾਂ ਦੇ ਵੱਸ ਦਾ ਰੋਗ ਨਹੀਂ ਹੈਗਾ, ਨਾ ਲੜਿਆ ਕਰੋ।
ਨਹੀਂ ਮੇਰੀ ਗੱਲ ਸੁਣ, ਜਿ- ਜਿੱਦੇ ਮਤਲਬ ਕਿ ਜਿੱਦੇ ਖੇਤੋਂ ਆਉਂਦੇ ਆ ਉਹਦੇ ਨਾਲ ਲੜਿਆ ਕਰੋ, ਉਹ ਲੜੀ ਜਾਇਆ ਕਰੋ, ਇਹ ਕਹਿਣ ਦਾ ਮਤਲਬ ਤੇਰੇ।
ਹਾਂ, ਇਹ ਗੱਲ ਸਹੀ ਆ, ਜਦੋਂ ਖੇਤੋਂ ਆਉਂਦੇ ਹੋ ਤਾਂ ਜਮਾਂ ਹੀ ਨਾ ਲੜਿਆ ਕਰੋ। ਹਾਂ ਹਾਂ, ਜਦੋਂ ਘਰੇ ਵਿਹਲਾ ਹੋਵੇ, ਦਿਮਾਗ ਖਾਂਦਾ ਹੋਵੇ, ਉਹਨੂੰ ਲੜ ਲਿਆ ਕਰੋ।
ਹਾਂ ਉਹ ਬੰਦਾ ਉਹੀ ਤੇਰੇ ਫਿਰ ਉਹ ਤੱਕ ਬੰਦੇ ਨੂੰ ਕੰਮ ਹੀ ਨਹੀਂ ਹੁੰਦਾ। ਦੁਬਾਰਾ ਖੰਦਾ ਲੜ ਲੇਗਾ।
ਨਾ ਭੈਣੇ ਨਾ, ਹੁਣ ਤਾਂ ਨਾ ਲੜਿਆ ਕਰੋ, ਹੁਣ ਤਾਂ ਵੇਖ ਕੇ ਤਰਸ ਆਉਂਦਾ ਗਾ। ਕੀ ਕਰਾਂ ਵੀ ਵਿਚਾਰਾ ਹੁਣ ਬਾਹਲਾ ਦੁਖੀ ਹੋਈ ਜਾਂਦਾ। ਆਪਣੇ ਵਰਗੀਆਂ ਆਖ ਦਿੰਦੀਆਂ ਗਾ, ਲੈ ਵਿਹਲਾ ਬਹਿ ਕੇ ਆ ਗਿਆ ਤੂੰ। ਵਿਹਲਾ ਨਹੀਂ ਬਹਿੰਦਾ ਗਾ ਬੰਦਾ, ਕੋਈ ਵੀ ਆ ਕੰਮ ਕਰਦਾ, ਜਦੋਂ ਖੇਤ ਜਾ ਵੜਦਾ ਉਹਨੂੰ ਵੀ ਫਿਕਰ ਹੁੰਦਾ ਕੰਮ ਕਰਨ ਦਾ, ਵੀ ਮੈਂ ਵੀ ਆਪਦਾ ਕੰਮ ਧੰਦਾ ਨਿਬੇੜਾਂ ਤੇ ਦਵਾ ਦਵ ਮੈਂ ਘਰੇ ਜਾਵਾਂ ਧੁੱਪ ਤੋਂ ਪਹਿਲਾਂ ਪਹਿਲਾਂ। ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਸੀ ਕਿ ਇਹ ਵੀ ਕੰਮ ਰੱਬ ਦੀ ਭਗਤੀ ਤੋਂ ਘੱਟ ਨਹੀਂ ਭੈਣੋ। ਇੱਥੋਂ ਥੱਕੇ ਟੁੱਟੇ ਜਾਂਦੇ ਆ, ਘਰੇ ਜਾ ਕੇ ਆਪਣੇ ਨਾਲ ਤਾਂ ਇਹਨਾਂ ਤੋਂ ਬੋਲਿਆ ਵੀ ਨਹੀਂ ਜਾਂਦਾ ਹੁੰਦਾ, ਜਦੋਂ ਆਪਾਂ ਅੱਗੋਂ ਬੋਲੀ ਜਾਂਦੀਆਂ ਇਹਨਾਂ ਨੂੰ ਬੋਲੀ ਜਾਂਦੀਆਂ। ਪਰ ਇਹਨਾਂ ਨਾਲ ਨਾ ਲੜਿਆ ਕਰੋ ਭੈਣੋ। ਚੱਲ ਇੰਨਾ ਮਾੜਾ ਮੋਟਾ ਹੁੰਦਾ ਹੀ ਰਹਿੰਦਾ ਘਰਾਂ ਦੇ ਵਿੱਚ, ਨੋਕ ਝੋਕ ਤਾਂ, ਦੋ ਭਾਂਡੇ ਤਾਂ ਖੜਕਦੇ ਹੁੰਦੇ ਆ, ਪਰ ਇਹ ਵੀ ਕੋਈ ਵੱਡੀ ਗੱਲ ਨਹੀਂ ਹੁੰਦੀ ਵੀ ਜਿਹੜਾ ਹੁਣ ਸਵੇਰ ਦਾ ਲੜਿਆ ਸ਼ਾਮ ਤੱਕ ਬੋਲ ਪਏ। ਲੜਾਈ ਪੜਾਈ ਮਾੜੀ ਮੋਟੀ ਤਾਂ ਹੁੰਦੀ ਰਹਿੰਦੀ ਘਰਾਂ ਦੇ ਵਿੱਚ। ਆਪਣੇ ਦੋਵਾਂ ਜੀਆਂ ਦੀ ਲੜਾਈ ਦੇ ਵਿੱਚ ਕੋਈ ਤੀਜਾ ਨਾ ਆਵੇ ਤੇ ਬਸ ਆਪਣੇ ਜਿਹੜੇ ਮਸਲੇ ਹੁੰਦੇ ਘਰ ਦੇ, ਘਰਾਂ ਵਿੱਚ ਹੀ ਨਿਬੜ ਜਾਣ ਤੇ ਬਹੁਤ ਵਧੀਆ ਹੁੰਦੇ ਆ। ਹੱਸਦੇ ਵਸਦੇ ਰਹੋ ਸਾਰੇ ਵੀਰ ਭੈਣ ਭਰਾ ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖਦੇ ਆ। ਜੇ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਕਰੋ ਸਪੋਰਟ, ਤੇ ਆਈਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਵਾਂਗੇ। ਧੰਨਵਾਦ।